ਅੱਛਾ, ਜਿੱਥੇ ਸਾਡੇ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਘਨੌਰ ਦੇ ਜਿਹੜੇ ਬਲਾਕ ਸੰਮਤੀ ਦੇ ਕੈਂਡੀਡੇਟ ਨੇ, ਉਹਨਾਂ ਦੇ ਘਰੇ ਕਦੇ ਪੁਲਿਸ, ਕਦੇ ਹੋਰ ਵੱਖ-ਵੱਖ ਵਿਭਾਗਾਂ ਦੇ ਦਫ਼ਤਰ ਐ ਫਿਰ ਰਹੇ ਨੇ ਵੀ ਬਹੁਤ ਵੱਡੇ ਕ੍ਰਿਮੀਨਲ ਹੁੰਦੇ ਨੇ ਸਾਡੇ ਕੈਂਡੀਡੇਟ। ਉੱਤੇ ਬਲਾਕ ਸੰਮਤੀ ਸ਼ੰਭੂ ਦੇ ਵਿੱਚ ਜ਼ੋਨ ਨੰਬਰ ਚੌਦਾਂ ਤੋਂ ਘੱਗਰ ਸਰਾਏ ਜ਼ੋਨ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਨੇ ਦਵਿੰਦਰ ਸਿੰਘ, ਉਹਨਾਂ ਨੇ ਪਿੰਡ ਦੇ ਵਿੱਚ ਪੰਚਾਇਤੀ ਜ਼ਮੀਨ ਤੇ ਬਿਲਕੁਲ ਸਰੇਆਮ ਜਿਹੜਾ ਕਬਜ਼ਾ ਕੀਤਾ ਹੋਇਆ। ਇੱਕ ਨਹੀਂ, ਕਿਉਂਕਿ ਸਾਡੇ ਵੀ ਜਿਹੜੇ ਉਮੀਦਵਾਰ ਨੇ ਖੜੇ ਨੇ, ਇਤਰਾਜ਼ ਦੇ ਕੇ ਆਏ ਨੇ ਅੰਦਰ, ਇੱਕ ਨਹੀਂ ਘੱਟੋ ਘੱਟ ਚਾਰ ਵੱਖ-ਵੱਖ ਗਵਾਹਾਂ ਤੋਂ ਸਾਈਨ ਕਰਾ ਕੇ, ਨਾਲ ਗਵਾਹਾਂ ਦੇ ਆਧਾਰ ਕਾਰਡ ਤੇ ਨਾਲ ਫੋਟੋਆਂ ਬਕਾਇਦਾ ਖਿੱਚ ਕੇ ਕਿ ਜਿਹੜੀ ਜਗ੍ਹਾ ਤੇ ਉਹਨਾਂ ਨੇ ਸ਼ਾਮਲਾਟ ਜਗ੍ਹਾ ਦੇ ਵਿੱਚ ਨਜਾਇਜ਼ ਕਬਜ਼ਾ ਕੀਤਾ ਹੋਇਆ। ਅਸੀਂ ਇਤਰਾਜ਼ ਦੇ ਕੇ ਆਏ ਕਿ ਇਹ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਜਿਹੜੇ ਕਾਗਜ਼ ਨੇ ਉਹ ਰੱਦ ਹੋਣੇ ਚਾਹੀਦੇ ਨੇ, ਕਿਉਂਕਿ ਇਹ ਕਿਸੇ ਵੀ ਤਰੀਕੇ ਨਾਲ ਸਾਡੇ ਤਾਂ ਤੁਸੀਂ ਕੈਂਡੀਡੇਟਾਂ ਦੇ ਤੁਸੀਂ ਰੈਂਪ ਗਲੀ ਦੇ ਵਿੱਚ ਜੇ ਕਿਸੇ ਦਾ ਅੱਧਾ ਫੁੱਟ ਵੀ ਜੇ ਕਿਸੇ ਦਾ ਵਾਧਰਾ ਕੋਠੇ ਦਾ ਬਾਹਰ, ਉਹ ਵੀ ਦੇਖਦੇ ਫਿਰਦੇ ਹੋ। ਤਾਂ ਮੇਰੀ ਪ੍ਰਸ਼ਾਸਨ ਨੂੰ ਬੇਨਤੀ ਆ, ਆਹ ਵੀ ਵੀਡੀਓ ਬਲਾਕ ਨੂੰ ਖਾਸ ਕਰਕੇ ਤੇ ਜਿਹੜੇ ਵੀ ਵਿਭਾਗ ਦੇ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀਆਂ ਡਿਊਟੀਆਂ ਲੱਗ ਰਹੀਆਂ ਨੇ ਇਤਰਾਜ਼ਾਂ ਨੂੰ ਅੱਗੇ ਚੈੱਕ ਕਰਨ ਦੀਆਂ, ਆਹ ਵੀ ਦੇਖ ਲਿਓ। ਇਹ ਚਾਰ ਬੰਦਿਆਂ ਤੋਂ ਸਾਈਨ ਕਰਾ ਕੇ ਦੇ ਕੇ ਆਏ ਆ, ਘੱਟੋ ਘੱਟ ਇੱਕ ਇੱਕ ਦੋ ਤੋਂ ਨਹੀਂ, ਚਾਰ ਗਵਾਹਾਂ ਤੋਂ, ਨਾਲ ਬਕਾਇਦਾ ਫੋਟੋਆਂ ਲਾ ਕੇ ਕਿ ਇਸ ਦਵਿੰਦਰ ਸਿੰਘ ਦੇ ਘੱਗਰ ਸਰਾਏ ਵਾਲੇ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਦੇ ਕਾਗਜ਼ ਰੱਦ ਹੋਣੇ ਚਾਹੀਦੇ ਨੇ। ਬਾਕੀ ਸਾਡੇ ਕੈਂਡੀਡੇਟ ਸਾਹਿਬ ਦੱਸਣਗੇ।
ਚੌਦਾਂ ਨੰਬਰ ਘੱਗਰ ਸਾਹਿਬ ਜ਼ੋਨ 'ਚ ਕੈਂਡੀਡੇਟ ਹੈਗਾ ਵਾ। ਮੇਰੇ ਖਿਲਾਫ ਆਮ ਆਦਮੀ ਪਾਰਟੀ ਦਾ ਦਵਿੰਦਰ ਸਿੰਘ ਖੜਾ ਹੋਇਆ, ਜਿਹਨੇ ਕਿ ਮੇਰੇ ਪਿੰਡ ਦੇ ਅੰਦਰ ਨਜਾਇਜ਼ ਪੰਚਾਇਤ।